ਸਭ ਸ੍ਰਿਸ਼ਟ ਸੇਵੇ ਦਿਨ ਰਾਤ ਜੀਉ।
ਸਾਰੀ ਸ੍ਰਿਸ਼ਟੀ ਗੁਰੂ ਘਰ ਨੂੰ ਰਾਤ ਦਿਨ ਸੇਵਾ ਕਰਦੀ ਹੈ, ਕੋਈ ਧਰਮ ਵਾਸਤੇ, ਕੋਈ ਕਾਮਨਾ ਪੂਰੀਆਂ ਕਰਨ ਵਾਸਤੇ, ਕੋਈ ਪਦਾਰਥ ਵਾਸਤੇ, ਕੋਈ ਮੁਕਤ ਵਾਸਤੇ।
ਦੇ ਕੰਨ ਸੁਣੋ ਅਰਦਾਸ ਜੀਉ।
ਹੇ ਸੱਚੇ ਪਾਤਸ਼ਾਹ, ਕੰਨ ਦੇ ਕੇ, ਖਿਆਲ ਦੇ ਕੇ, ਯਕ ਅਰਜ ਗੁਫਤੋਂ ਪੇਸ਼ ਤੋਂ ਦਰ ਗੋਸ਼ ਕੁਨ ਕਰਤਾਰ, ਕੰਨ ਦੇ ਕੇ ਸੁਣੋ ਸਾਡੀ। ਸੱਚੇ ਪਾਤਸ਼ਾਹ ਅਰਦਾਸ ਬੇਨਤੀ ਨੂੰ ਸੁਣਨਾ ਕਰੋ, ਇੱਧਰ ਖਿਆਲ ਦੇ ਕੇ ਮਹਾਰਾਜ।
ਠੋਕ ਵਜਾਏ ਸਭ ਡਿਠੀਆ।
ਅਸੀਂ ਠੋਕ ਠੋਕ ਕੇ ਜਿਵੇਂ ਢੋਲ ਨੂੰ ਵਜਾ ਵਜਾ ਕੇ ਦੇਖੀਦਾ, ਘੜੇ ਨੂੰ ਠੋਕ ਠੋਲਾ ਮਾਰ ਕੇ ਵੇਖੀਦਾ, ਇਸ ਪ੍ਰਕਾਰ ਠੋਕ ਬਜਾਏ ਨਾ ਪੰਡਤ ਤਾਰਾ ਸਿੰਘ ਜੀ ਨੂੰ ਬਜਾਏ ਨਾ ਜਗ੍ਹਾ ਜਗ੍ਹਾ ਜਾ ਕੇ ਠੋਕ ਕੇ ਅਜਮਾਇਸ਼ ਕਰਕੇ ਜਗ੍ਹਾ ਬਜਗ੍ਹਾ ਜਾ ਕੇ ਉਹਨਾਂ ਨੂੰ ਪ੍ਰਿਆਮਾਂ 'ਚ ਲਿਖਿਆ, ਸਾਰੀ ਸ੍ਰਿਸ਼ਟੀ ਨੂੰ ਵੇਖਿਆ ਹੈ।
ਤੁਸ ਆਪੇ ਲਇਨ ਛਡਾਏ ਜੀਉ।
ਜਿਨ੍ਹਾਂ ਤੇ ਆਪ ਮਹਾਰਾਜ ਤੁਸੀਂ ਪ੍ਰਸੰਨ ਹੋਏ ਹੋ, ਉਹਨਾਂ ਨੂੰ ਆਪ ਕਿਰਪਾ ਕਰਕੇ ਛੁਡਾ ਲਿਆ ਹੈ, ਆਪਦੇ ਸਰੂਪ ਦੀ ਬਖਸ਼ਿਸ਼ ਕੀਤੀ ਹੈ, ਉਹਨਾਂ ਦੇ ਉੱਤੇ ਮੁਕਤ ਕਰ ਦਿੱਤਾ ਹੈ, ਉਹਨਾਂ ਨੂੰ ਜੰਮਣ ਮਰਨ ਦੇ ਬੰਧਨਾਂ ਤੋਂ ਛੁਡਾ ਲਿਆ ਹੈ ਜੀ।
ਹੁਣ ਹੁਕਮ ਹੋਆ ਮਿਹਰਬਾਨ ਦਾ।
ਹੁਣ ਮਹਾਰਾਜ ਸਾਹਿਬ ਜੀ ਕਹਿੰਦੇ ਮਿਹਰਬਾਨ ਅਕਾਲ ਪੁਰਖ ਵਾਹਿਗੁਰੂ ਦਾ ਇਹ ਹੁਕਮ ਹੋ ਗਿਆ ਹੈ।
ਪੈ ਕੋਈ ਨਾ ਕਿਸੈ ਰਜਾਣ ਦਾ।
ਇਹ ਭਾਈ ਸੰਗਤਾਂ ਦੇ ਅੰਦਰ ਗੁਰੂ ਸਾਹਿਬ ਨੇ ਧਰਮ ਦਾ ਰਾਜ ਕਾਇਮ ਕਰ ਦਿੱਤਾ ਹੈ। ਕੋਈ ਪੈ ਕੇ ਨਾ ਗਾਲਬ ਜ਼ਬਰਦਸਤ ਪੈ ਕੇ ਕਿਸੇ ਨੂੰ ਰਜਾਣ ਦਾ ਪਾਪੀ ਨਹੀਂ ਬਣਾ ਸਕੇਗਾ, ਕਿਸੇ ਨੂੰ ਦਬਾ ਨਹੀਂ ਸਕੇਗਾ ਜ਼ਬਰਦਸਤ ਪੈ ਕੇ। ਇਹ ਵਾਹਿਗੁਰੂ ਦਾ ਹੁਕਮ ਹੋ ਗਿਆ ਹੈ। ਇਸ ਪ੍ਰਕਾਰ ਇਸੇ ਪ੍ਰਕਾਰ ਹੁਕਮ ਜਦੋਂ ਹੋਇਆ ਮਿਹਰਬਾਨ ਅਕਾਲ ਪੁਰਖ ਦਾ ਭਾਣਾ ਮੰਨਿਆ, ਜਦੋਂ ਮਹਾਰਾਜ ਦਾ ਸਿਮਰਨ ਰੂਪੀ ਹੁਕਮ ਹੋਇਆ ਪ੍ਰਾਪਤ,
ਪੈ ਕੋਈ ਨਾ ਕਿਸੈ ਰਜਾਣ ਦਾ।
ਕੋਈ ਗੱਲ ਪੈ ਕੇ ਅਗਿਆਨ ਗਿਆਨ ਨੂੰ ਨਹੀਂ ਰਜਾਣ ਦਵਾ ਸਕੇਗਾ, ਪਾਪੀ ਬਣਾ ਸਕੇਗਾ। ਕਾਮ ਜਿਹੜਾ ਵਸਤੂ ਵਿਚਾਰ ਨੂੰ ਨਹੀਂ ਦਵਾ ਸਕੇਗਾ, ਕ੍ਰੋਧ ਸ਼ਾਂਤੀ ਨੂੰ ਨਹੀਂ ਦਵਾ ਸਕੇਗਾ। ਇਉਂ ਲੋਭ ਜਿਹੜਾ ਹੈ ਉਹ ਸਾਧ ਸੰਗਤ ਜੀ ਸੰਤੋਖ ਨੂੰ ਨਹੀਂ ਦਵਾ ਸਕੇਗਾ। ਇਸੇ ਪ੍ਰਕਾਰ ਮੋਹ ਜਿਹੜਾ ਵਿਵੇਕ ਨੂੰ ਨਹੀਂ ਦਵਾ ਸਕੇਗਾ, ਹੰਕਾਰ ਨਿਮਰਤਾ ਨੂੰ ਰਜਾਣ ਪਾਪੀ ਨਹੀਂ ਬਣਾ ਸਕੇਗਾ। ਇਉਂ ਨਾਸ ਨਹੀਂ ਕਰ ਸਕਣਗੇ। ਕੋਈ ਉੱਤੇ ਗਾਲੋ ਪੈ ਕੇ ਕਿਸੇ ਨੂੰ ਰਜਾਣ ਦਾ ਪਾਪੀ ਨਹੀਂ ਬਣਾ ਸਕਦਾ, ਤੱਕ ਉਹਨਾਂ ਨੂੰ ਕਿਸੇ ਪ੍ਰਕਾਰ ਦਬਾ ਨਹੀਂ ਸਕਦਾ, ਥੱਲੇ ਰਜਾਣਾ ਨਾ ਦਬਾਉਣਾ, ਪਾਪੀ ਬਣਾਉਣਾ।
ਸਭ ਸੁਖਾਲੀ ਬੁਠੀਆ।
ਸਾਰੀਆਂ ਸੰਗਤਾਂ ਸੁਖ ਦੇ ਸਹਿਤ ਵਸੀਆਂ ਹਨ। ਹੁਣ
ਇਹੋ ਹੋਆ ਹਲੇਮੀ ਰਾਜ ਜੀਉ।
ਇਹ ਵੇਖੋ ਭਾਈ, ਗਰੀਬੀ ਦਾ ਰਾਜ ਮਹਾਰਾਜ ਸਾਹਿਬ ਨੇ ਕਰ ਦਿੱਤਾ ਹੈ। ਨਿਮਰਤਾ ਜਿਹੜੀ ਗੁਰਸਿੱਖਾਂ ਰੱਖਣੀ ਹੈ, ਇਹ ਐਸਾ ਰਾਜ ਮਹਾਰਾਜ ਨੇ ਬਖਸ਼ਿਆ ਹੈ। ਇਹਦੇ 'ਚ ਹਕੂਮਤ ਦਾ ਹੈਂਕੜਬਾਜੀ ਦਾ ਰਾਜ ਨਹੀਂ ਹੈ। ਇੱਥੇ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਕੇ ਰਹਿਣਾ ਹੈ, ਹਉਮੈ ਛੱਡਣੀ ਹੈ। ਇਸ ਪ੍ਰਕਾਰ ਗਰੀਬੀ ਦਾ ਰਾਜ ਹੈ। ਇਹ ਗਰੀਬੀ ਦਾ ਰਾਜ ਜਦੋਂ ਹਿਰਦੇ 'ਚ ਹੋ ਗਿਆ, ਉਸ ਵੇਲੇ ਸਾਧ ਸੰਗਤ ਜੀ ਸਾਰੀ ਸ਼ੁਭ ਗੁਣਾਂ ਦੀ ਜਿੰਨੀ ਪੰਕਤੀ ਸੀ, ਉਹ ਸੁੱਖ ਦੇ ਸਹਿਤ ਵਸ ਗਈ ਹਿਰਦੇ 'ਚ। ਕਾਮ ਕ੍ਰੋਧ ਮਾਰ ਕੇ ਮਾਰਨ ਕੱਢ ਦਿੱਤੇ ਅੰਦਰੋਂ।
ਝਿਮ ਝਿਮ
ਇਹ ਨਿਮਰਤਾ ਵਾਲਾ ਰਾਜ ਹੋ ਗਿਆ, ਪ੍ਰਕਾਸ਼ ਹੋ ਗਿਆ। ਗਰੀਬੀ ਵਾਲੇ ਪੁਰਖਾਂ ਦੇ ਹਿਰਦੇ 'ਚ ਵਾਹਿਗੁਰੂ ਦਾ ਰਾਜ ਪ੍ਰਕਾਸ਼ ਹੋ ਗਿਆ ਸਰੂਪਾਨੰਦ ਦਾ।
ਝਿਮ ਝਿਮ ਅੰਮ੍ਰਿਤ ਵਰਸਦਾ।
ਸਾਧ ਸੰਗਤ ਜੀ, ਜਿਵੇਂ ਸਾਉਣ ਦੇ ਮਹੀਨੇ ਬੱਦਲ ਵਰਦਾ ਹੁੰਦਾ ਹੈ, ਇਉਂ ਝਿਮ ਝਿਮ ਕੇ ਥਿੰਮ ਥਿੰਮ ਕੇ, ਜਿਹਦੇ 'ਚ ਨਾਲੇ ਤਾਂ ਬਿਜਲੀ ਦਾ ਲਸ਼ਕਾਰਾ ਪਵੇ, ਨਾਲੇ ਟਿਕ ਟਿਕ ਕੇ ਬੱਦਲ ਵਰਸੇ, ਇੱਕ ਰਾਹ ਝਰੀ ਲਾ ਕੇ, ਉਸ ਨੂੰ ਕਹਿੰਦੇ ਝਿਮ ਝਿਮ ਵਰਸਣਾ। ਇਸ ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਝਿਮ ਝਿਮ ਥਿੰਮ ਥਿੰਮ ਕੇ ਬੱਦਲ ਰੂਪ ਅੰਮ੍ਰਿਤ ਵਰਸ ਰਿਹਾ ਹੈ।
ਬੋਲਾਇਆ ਬੋਲੀ ਖਸਮ ਦਾ।
ਇਸੇ ਪ੍ਰਕਾਰ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਝਿਮ ਝਿਮ ਕੇ ਸਤੋਗੁਣ ਮੈਂ ਬਿਰਤੀ ਦਾ ਜਿਹੜਾ ਚਮਕਾਰਾ ਪਾਉਣਾ, ਸਾਰੀ ਦੁਨੀਆ ਦਾ ਪਤਾ ਲੱਗ ਜਾਣਾ ਜੋ ਕੁਝ ਵਰਤਦਾ ਹੈ, ਅਤੇ ਫੇਰ ਮਨ ਨੇ ਅਡੋਲ ਹੋ ਕੇ ਵਾਹਿਗੁਰੂ ਚ ਲਿਵ ਲਾਈ ਰੱਖਣੀ। ਇਹ ਹੈ ਸਤੋਗੁਣ ਬਿਰਤੀ ਦੇ ਚਮਕਾਰੇ। ਹਿਰਨ ਗਰਭ ਦਾ ਪ੍ਰਕਾਸ਼ ਦਾ ਪਤਾ ਲੱਗ ਜਾਣਾ, ਅਤੇ ਅਭਿਆਕ੍ਰਿਤ ਦਾ ਪਤਾ ਲੱਗ ਜਾਣਾ, ਬਰਾਟ ਦਾ ਪਤਾ ਲੱਗ ਜਾਣਾ, ਅਤੇ ਗੁਰੂ ਮਹਾਰਾਜ ਸਾਹਿਬ ਦੇ ਸਰੂਪ ਦੀ ਸਖਿਆਤਤਾ ਹੋ ਜਾਣੀ। ਦਸਾਂ ਪਾਤਸ਼ਾਹਾਂ ਨੂੰ ਪ੍ਰਤੱਖ ਹੋ ਕੇ ਦਰਸ਼ਨ ਵੀ ਬਖਸ਼ ਦੇਣੇ, ਪਰ ਸੁਰਤ ਨੇ ਪ੍ਰੇਮ ਵਿੱਚ ਲੀਨ ਹੋਈ ਨੇ ਇੰਨਾ ਅਜਰ ਜਰਨ ਵਾਲੀ ਹੋ ਜਾਣਾ, ਹੁਣ ਜੀ ਖੁਦਾ ਦੇ ਭੇਤ ਨਾ ਕਿਸੇ ਦੇਣ। ਇਸ ਪ੍ਰਕਾਰ ਉਹ ਆਨੰਦ ਹੈ ਨਾ ਜਿਹੜਾ ਥਿੰਮ ਥਿੰਮ ਕੇ ਜਿਵੇਂ ਬੱਦਲ ਵਸਦਾ ਹੁੰਦਾ ਚਮਕਾਰੇ ਦੇ ਸਹਿਤ, ਇਸ ਪ੍ਰਕਾਰ ਅੰਦਰੋਂ ਸਾਧ ਸੰਗਤ ਜੀ ਬ੍ਰਹਮਾਨੰਦ ਰੂਪੀ ਝਿਮ ਝਿਮ ਕੇ ਟਿਕ ਟਿਕ ਕੇ ਇੱਕ ਰਸ ਅੰਮ੍ਰਿਤ ਬ੍ਰਹਮਾਨੰਦ ਨਾਮ ਦਾ ਰਸ ਵਰਸ ਰਿਹਾ, ਵਰਖਾ ਹੋ ਰਹੀ ਹੈ। ਸਤਿਗੁਰੂ ਬੱਦਲ ਦੀ ਨਿਆਈ ਕਿਰਪਾ ਕਰ ਰਹੇ ਹਨ।
ਬੋਲਾਇਆ ਬੋਲੀ ਖਸਮ ਦਾ।
ਇਹ ਜਿਹੜੇ ਅਸੀਂ ਬਚਨ ਬੋਲ ਰਹੇ ਹਾਂ, ਵਾਹਿਗੁਰੂ ਦੇ ਬੁਲਾਏ ਹੋਏ ਭਾਈ ਬੋਲਦੇ ਹਾਂ, ਆਪਣੀ ਇੰਨੀ ਹਉਮੈ ਵੀ ਨਹੀਂ ਅਸੀਂ ਕਹਿੰਦੇ ਹਾਂ, ਅਕਾਲ ਪੁਰਖ ਵਾਹਿਗੁਰੂ ਦੇ ਬੁਲਾਏ ਹੋਏ ਬਚਨ ਬੋਲ ਰਹੇ ਹਾਂ।
ਬਹੁ ਮਾਣ ਕੀਆ ਤੁਧ ਉਪਰੇ।
ਹੇ ਅੰਤਰਜਾਮੀ, ਅਸੀਂ ਤਾਂ ਬਹੁਤ ਸਾਰਾ ਸਤਿਕਾਰ ਮਾਣ ਰੱਖਦੇ ਹਾਂ ਆਪ ਤੇ ਕਿ ਤੁਸੀਂ ਹੋ ਸਾਡਾ ਆਸਰਾ, ਆਪ ਬਿਨਾਂ ਨਿਰਾਸਰਿਆਂ ਦਾ ਆਸਰਾ ਹੋਰ ਕੌਣ ਹੈ?
ਤੂੰ ਆਪੇ ਪਾਏ ਥਾਏ ਜੀਉ।
ਤੂੰ ਹੀ ਸੱਚੇ ਪਾਤਸ਼ਾਹ ਸਾਡੀ ਘਾਲਣਾ ਭਾਵ ਭਗਤੀ ਜਿਹੜੀ ਥਾਂ ਲੇਖੇ ਪਾਵੇਂਗਾ, ਤੁਸੀਂ ਸਾਡੀ ਕਮਾਈ ਕੀਤੀ ਨੂੰ ਥਾਂ ਪਾਉਣਾ ਹੈ, ਤੁਸੀਂ ਆਪਦੇ ਥਾਂ ਸਰੂਪ ਵਿੱਚ ਰੂਪੀ ਥਾਂ 'ਚ ਸਾਨੂੰ ਪ੍ਰਾਪਤ ਕਰੋਗੇ, ਮੇਲੋਗੇ, ਆਪ ਹੀ ਪਾਉਣ ਵਾਲੇ ਹੋ ਮਹਾਰਾਜ ਲੇਖੇ 'ਚ ਰੂਪੀ ਥਾਂ 'ਚ।
ਤੇਰਿਆ ਭਗਤਾਂ ਭੁੱਖ ਸਦ ਤੇਰੀਆ।
ਹੇ ਸੱਚੇ ਪਾਤਸ਼ਾਹ, ਜਿਹੜੇ ਤੇਰੇ ਭਗਤ ਸੰਤ ਹਨ, ਉਹਨਾਂ ਦੇ ਅੰਦਰ ਤਾਂ ਸਦਾ ਇਹ ਭੁੱਖਾਂ ਲੱਗੀਆਂ ਹੋਈਆਂ, ਆਸ ਰੂਪੀ ਭੁੱਖ ਲੱਗੀ ਹੋਈ ਹੈ, ਸਦਾ ਤੇਰੇ ਮਿਲਣ ਦੀ ਇੱਛਾ ਹੈ, ਉਹਨਾਂ ਦੇ ਅੰਦਰ ਹੋਰ ਭੁੱਖ ਨਹੀਂ ਹੈ। ਜੇ ਧਰਤੀ ਸਭ ਕੰਚਨ ਕਰ ਦੀਜੈ, ਬਿਨ ਨਾਵੈ ਅਵਰ ਨ ਭਾਇਆ RAM।
ਹਰ ਲੋਚਾ ਪੂਰਨ ਮੇਰੀਆ।
ਹੇ ਹਰੀ, ਤੂੰ ਮੇਰੀਆਂ ਇੱਛਾ ਪੂਰੀਆਂ ਕਰਨ ਵਾਲਾ ਹੈ, ਇਹ ਭਗਤਾਂ ਦਾ ਨਿਸ਼ਚਾ ਹੈ। ਇਉਂ ਮਹਾਰਾਜ ਹਰੇਕ ਦੀਆਂ ਇੱਛਾ ਪੂਰੀਆਂ ਕਰਨ ਵਾਲਾ ਹੈ, ਮੇਰੀਆਂ ਇੱਛਾ ਕਿਉਂ ਨਾ ਪੂਰੀਆਂ ਕਰੇਗਾ ਤੂੰ? ਹੇ ਪਰਮੇਸ਼ਰ, ਆਪਦੇ ਦਰਸ਼ਨਾਂ ਦੀ ਇੱਛਾ ਹੈ।
ਦੇਹੋ ਦਰਸ ਸੁਖ ਦਾਤਿਆ।
ਹੇ ਸਰਬ ਸੁਖਾਂ ਦੇ ਦਾਤਾ ਅਕਾਲ ਪੁਰਖ ਜੀ, ਸਾਨੂੰ ਆਪਦਾ ਦਰਸ਼ਨ ਬਖਸ਼ੋ।
ਮੈਂ ਗਲ ਵਿੱਚ ਲੈਹੁ ਮਿਲਾਏ ਜੀਉ।
ਜਿਵੇਂ ਗੁਰੂ ਰਾਮਦਾਸ ਸਾਹਿਬ ਨੇ ਲਾਹੌਰ ਚੋਂ ਲਿਆ ਕੇ ਗੁਰੂ ਅਰਜਨ ਸਾਹਿਬ ਨੂੰ ਕੰਠ ਨਾਲ ਲਾ ਲਿਆ ਸੀ, ਐਵੇਂ ਮਹਾਰਾਜ ਸਾਨੂੰ ਸਰਗੁਣ ਸਰੂਪ ਧਾਰ ਕੇ ਆਪਦੇ ਗਲ ਵਿੱਚ ਮੇਲ ਲਓ, ਕਿਰਪਾ ਕਰੋ ਜੀ। ਇਵੇਂ ਆਪਦੇ ਭੇਦ ਨਿਸ਼ਚੈ ਰੂਪੀ ਕੰਠ ਦੇ ਵਿੱਚ ਜਿਵੇਂ ਜਲ 'ਚ ਜਲ ਮਿਲ ਜਾਂਦਾ, ਐ ਮੇਲ ਲਓ ਸੱਚੇ ਪਾਤਸ਼ਾਹ, ਭੇਦ ਕਰ ਲਓ ਤਤੋਂ ਦਾ ਸੋਧਨ ਕਰਾ ਕੇ।
ਤੁਧ ਜੇਵਡ ਅਵਰ ਨਾ ਭਾਲਿਆ।
ਹੇ ਮਹਾਰਾਜ, ਅਸੀਂ ਭਾਲਿਆ ਹੈ ਸਾਰੀ ਦੁਨੀਆ ਨੂੰ, ਤੁਧ ਜੇਵਡ ਅਵਰ ਨਾ, ਆਪ ਜੈਸਾ ਵੱਡਾ ਹੋਰ ਨਹੀਂ ਅਵਰ ਸਥਾਨ ਵਿੱਚ ਤੁਸੀਂ ਹੋ ਮਹਾਰਾਜ। ਅਸੀਂ ਤਾਂ ਭਾਲ ਕੇ ਵੇਖਿਆ, ਖੋਜ ਕੇ ਵੇਖਿਆ, ਆਪ ਜਿੱਡਾ ਵੱਡਾ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਤੂੰ ਦੀਪ ਲੋਅ ਪਿਆਲਿਆ।
ਹੇ ਮਹਾਰਾਜ, ਸੱਤਾਂ ਦੀਪਾਂ 'ਚ ਵੀ ਤੁਸੀਂ ਹੋ ਅਤੇ 14 ਲੋਕਾਂ 'ਚ ਵੀ ਤੁਸੀਂ ਹੋ, ਸੱਤਾਂ ਪਤਾਲਾਂ 'ਚ ਵੀ ਤੁਸੀਂ ਹੋ। ਤੂੰ ਦੀਪ ਲੋਏ ਪਿਆਲਿਆ, ਤੂੰ ਮਹਾਰਾਜ ਜਿਹਨਾਂ ਚਿੱਤ ਪਤਾਲ ਦੀ ਨਹੀਂ ਗਰੀਬੀ ਵਾਲਾ ਹੋਇਆ, ਉਹਨਾਂ ਦੇ ਹਿਰਦੇ ਦੇ ਅੰਦਰ ਮਹਾਰਾਜ ਸਾਹਿਬ ਗਿਆਨ ਰੂਪੀ ਦੀਵੇ ਦਾ ਲੋ ਪ੍ਰਕਾਸ਼ ਕੀਤਾ। ਉਹਨਾਂ ਅੰਦਰ ਹੇ ਪ੍ਰਕਾਸ਼ ਰੂਪ ਬ੍ਰਹਮ ਆਪਦੇ ਗਿਆਨ ਦਾ ਨਿਰਾਵਰਨ ਨਿਰ ਸੱਚੇ ਪਾਤਸ਼ਾਹ ਨਿਰਬਖੇਪ ਸ਼ਕਤੀ ਦੇ ਕੇ ਉਹਨਾਂ ਨੂੰ ਅਪਰੋਖ ਗਿਆਨ ਦਾ ਸੱਚੇ ਪਾਤਸ਼ਾਹ ਦੀਵੇ ਦਾ ਲੋ ਪ੍ਰਕਾਸ਼ ਕੀਤਾ ਹੈ। ਪਿਆਲਿਆ ਉਹਨਾਂ ਨੇ ਤੇਰੇ ਸਰੂਪ ਨੂੰ ਪਾ ਲਿਆ ਹੈ ਨਿਮਰਤਾ ਵਾਲਿਆਂ ਨੇ।
ਤੂੰ ਥਾਨ ਥਨੰਤਰ ਰਵ ਰਹਿਆ।
ਹੇ ਮਹਾਰਾਜ, ਤੂੰ ਸਾਰਿਆਂ ਮਕਾਨਾਂ 'ਚ ਵੀ, ਸਾਰੇ ਸੁਤੰਤਰ ਮਕਾਨਾਂ ਵਾਲਿਆਂ 'ਚ ਵੀ, ਸਰੀਰਾਂ 'ਚ ਵੀ, ਸਰੀਰ ਧਾਰੀਆਂ ਜੀਵਾਂ ਵਿੱਚ ਵੀ ਸਾਰੇ ਵਿਆਪਕ ਹੋ ਰਿਹਾ ਹੈ।
ਨਾਨਕ ਭਗਤਾ ਸੱਚ ਆਧਾਰ ਜੀਉ।
ਸਤਿਗੁਰੂ ਜੀ ਕਹਿੰਦੇ ਨੇ, ਹੇ ਮਹਾਰਾਜ, ਭਗਤਾਂ ਨੂੰ ਇਹ ਸੱਚਾ ਆਸਰਾ ਹੈ ਆਪ ਦਾ, ਸੱਚੇ ਨਾਮ ਦੇ ਆਸਰੇ ਤੇਰੇ ਭਗਤ ਜਿਉਂਦੇ ਹਨ। ਇਹ ਸੱਚਾ ਆਸਰਾ ਹੈ ਮਹਾਰਾਜ, ਤਿੰਨਾਂ ਕਾਲਾਂ 'ਚ ਨਾਸ ਤੋਂ ਰਹਿਤ ਹੋਣ, ਸਤ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਸੱਚਾ ਆਸਰਾ ਹੈ ਆਪ ਦਾ ਜੀ।
ਹਉ ਗੋਸਾਈ ਦਾ ਪਹਿਲਵਾਨੜਾ।
ਸਿੱਖਾਂ ਨੇ ਕਿਹਾ ਮਹਾਰਾਜ ਕੁਸ਼ਤੀ ਦੀ ਗੱਲ ਨਾ ਦੱਸੀ। ਮਹਾਰਾਜ ਕਹਿੰਦੇ ਅਸੀਂ ਭਾਈ ਗੁਸਾਈ ਅਕਾਲ ਪੁਰਖ ਦੇ ਪਹਿਲਵਾਨ ਹਾਂ ਬਣਾਏ ਹੋਏ।
ਮੈਂ ਗੁਰ ਮਿਲ ਉੱਚ ਦੁਮਾਲੜਾ।
ਸਾਨੂੰ ਸਤਿਗੁਰੂ ਰਾਮਦਾਸ ਜੀ ਨਾਲ ਮਿਲ ਕੇ ਉੱਚਾ ਦਮਾਲੜਾ, ਇਹ ਨਿਹੰਗਾਂ ਸਿੰਘਾਂ ਨੇ ਦਮਾਲਾ ਨਾਮ ਇੱਥੋਂ ਰੱਖਿਆ। ਸਤਿਗੁਰਾਂ ਦੇ ਨਾਲ ਮਿਲ ਕੇ ਸਾਡਾ ਉੱਚਾ ਦਮਾਲਾ ਦਸਤਾਰਾ ਸਜਿਆ ਹੈ, ਉੱਚਾ ਸੋਹਣਾ ਦਮਾਲਾ ਸਜ ਰਿਹਾ ਹੈ। ਕਿਹੜਾ ਦਮਾਲਾ? ਦਮਾਲੜਾ ਦੁਆਇਤ ਨੂੰ ਮਲਣ ਵਾਲਾ, ਦੁਆਇਤ ਨੂੰ ਮਲ ਸਿੱਟਣ ਵਾਲਾ, ਅਤੇ ਜੋ ਦੁਆਇਤ ਨੂੰ ਮਲਣ ਵਾਲਾ ਦਮਾਲਾ ਹੈ, ਇਹ ਦਸਤਾਰਾ ਤਾਂ ਸਿੱਧਾ ਹੁੰਦਾ ਹੈ, ਦਮਾਲਾ ਉੱਚਾ ਹੁੰਦਾ ਫਰਲੇ ਵਾਲਾ। ਸਤਿਗੁਰਾਂ ਦੇ ਨਾਲ ਮਿਲ ਕੇ ਸਾਡਾ ਉੱਚਾ ਇਹ ਦਮਾਲਾ ਸਿਰੋਂ ਪਾਉ ਜਿਹੜਾ ਗੁਰੂ ਸਾਹਿਬ ਨੂੰ ਦਿੱਤਾ ਹੈ, ਦੁਆਇਤ ਨੂੰ ਮਲਣਾ ਕੀਤਾ ਹੈ, ਇਹ ਉੱਚਾ ਦਮਾਲਾ ਹੈ ਤਿੰਨਾਂ ਲੋਕਾਂ ਵਿੱਚ।
ਸਭ ਹੋਈ ਛਿੰਝ ਇਕੱਠੀਆ।
ਸਾਰੇ ਸਿਰੋਂ ਪਾਉ ਦੇਈਦਾ ਨਾ ਪਹਿਲਵਾਨਾਂ ਨੂੰ, ਇਉਂ ਗੁਰਾਂ ਨਾਲ ਮਿਲ ਕਰਕੇ ਸਾਨੂੰ ਉੱਚਾ ਇਹ ਦ્વੈਤ ਨੂੰ ਮਲਣ ਰੂਪ ਦਮਾਲਾ ਗੁਰੂ ਸਾਹਿਬ ਜੀ ਨੇ ਬਖਸ਼ਿਆ ਹੈ, ਦਸਤਾਰਾ ਬਖਸ਼ਿਆ ਹੈ।
ਸਭ ਹੋਈ ਛਿੰਝ ਇਕੱਠੀਆ।
ਸਾਰੀ ਛਿੰਝ ਪਹਿਲਵਾਨਾਂ ਦੀ ਕੁਸ਼ਤੀ ਤੇ ਲੋਕ ਇਕੱਠੇ ਹੁੰਦੇ ਹੁੰਦੇ ਆ ਕੁਸ਼ਤੀ ਵੇਖਣ ਵਾਸਤੇ। ਇਹ ਸਾਰੀ ਦੁਨੀਆ ਛਿੰਝ ਪੈ ਰਹੀ ਹੈ ਪਹਿਲਵਾਨਾਂ ਦੀ ਕੁਸ਼ਤੀ, ਇਹਦੇ ਵਿੱਚ ਸਾਰੇ ਇਕੱਠੇ ਹੋਏ ਹਨ।
ਦਈਓ ਬੈਠਾ ਵੇਖੈ ਆਪ ਜੀਉ।
ਸਾਰਿਆਂ ਹਿਰਦਿਆਂ 'ਚ ਬੈਠਾ ਦਈਵ ਜੋ ਪ੍ਰੇਰਕ ਪਰਮੇਸ਼ਰ ਹੈ, ਆਪ ਵੇਖ ਰਿਹਾ ਹੈ ਕਿ ਕਿਹੀ ਜੀ ਕੁਸ਼ਤੀ ਕਰਦੇ ਹੈ। ਕਈਆਂ ਨੂੰ ਕਾਮ ਢਾਹ ਲੈਂਦਾ, ਕਈਆਂ ਨੂੰ ਕ੍ਰੋਧ ਢਾਹ ਲੈਂਦਾ, ਕਈਆਂ ਨੂੰ ਲੋਭ ਢਾਹ ਲੈਂਦਾ, ਕਈਆਂ ਨੂੰ ਈਰਖਾ ਢਾਹ ਲੈਂਦੀ ਹੈ, ਤੇ ਕਈਆਂ ਨੇ ਇਹਨਾਂ ਔਗਣਾਂ ਨੂੰ ਜਿੱਤ ਲਿਆ। ਇਉਂ ਵਾਹਿਗੁਰੂ ਆਪ ਹੀ ਵੇਖ ਰਿਹਾ ਸਾਰਿਆਂ ਦੇ ਅੰਦਰ।
ਵਾਤ ਵਜਨ ਟਮਕ ਭੇਰੀਆ।
ਫਿਰ ਜੀ ਬਾਜੇ ਵੱਜਦੇ ਹੁੰਦੇ ਸੱਚੇ ਪਾਤਸ਼ਾਹ। ਮਹਾਰਾਜ ਕਹਿੰਦੇ ਹਾਂ ਭਾਈ ਬਾਜੇ ਹੀ ਵੱਜਦੇ ਐ। ਟਮਕਾਂ ਛੋਟੀਆਂ ਭੇਰੀਆਂ ਦਾ ਨਾਮ ਹੈ, ਭੇਰੀਆਂ ਵੱਡੀਆਂ ਭੇਰੀਆਂ ਦਾ ਨਾਮ ਹੈ। ਟਮਕਾਂ ਛੋਟੀਆਂ ਭੇਰੀਆਂ ਤੜ ਤੜ ਕਰਕੇ ਜਿਹੜੀਆਂ ਵੱਜਦੀਆਂ, ਭੇਰੀਆਂ ਵੱਡੇ ਜਿਹੜੇ ਦਮਾਮਿਆਂ ਦੀ ਨਿਆਈ ਵੱਜਦੀਆਂ, ਇਹ ਮਹਾਰਾਜ ਵੱਜਦੀਆਂ ਹਨ। ਬਾਤ ਵੱਜਣ ਬਾਤੇ ਬਾਜੇ ਵੱਜਦੇ ਐ ਟਮਕਾਂ ਦੇ, ਤੇ ਭੇਰੀਆਂ ਦੇ ਬਾਜੇ ਵੱਜ ਰਹੇ ਹਨ।
ਮਲ ਲੱਥੇ ਲੈਦੇ ਫੇਰੀਆ।
ਖੈਰ ਜਾ ਏਦਾਂ ਕਾਲਾ ਨਾ ਹੁਣ।
ਵਾਤ ਵਜਨ ਟਮਕ ਭੇਰੀਆ।
ਵਾਜੇ ਕਿਹੜੇ ਵੱਜਦੇ ਹਨ? ਜੋ ਸਾਧ ਸੰਗਤ ਜੀ ਵਾਜੇ ਵੱਜਦੇ ਹਨ, ਜੋ ਮਹਾਵਾਕ ਹਨ, ਇਹ ਤਾਂ ਭੇਰੀਆਂ ਦੇ ਬਾਜੇ ਹਨ। ਅਤੇ ਜੀਵ ਇਸ ਦੀ ਏਕਤਾ ਵਾਲੇ ਜਿਹੜੇ ਵਾਕ ਹਨ, ਉਹ ਤਾਂ ਭੇਰੀਆਂ ਦੇ ਬਾਜੇ ਹਨ। ਅਤੇ ਜਿਹੜੇ ਸਾਧ ਸੰਗਤ ਜੀ ਜੀਵ ਤੇ ਇਸ ਦੇ ਸਰੂਪ ਨੂੰ ਵੱਖੋ ਵੱਖਰਾ ਦੱਸਦੇ ਹੈ, ਆਤਮਾ ਸਰੂਪ ਦੇ ਤਾਂ ਹੀ ਈਸ਼ਵਰ ਦੇ ਸਰੂਪ ਨੂੰ ਵੀ ਮਾਇਆ ਸਬਲ ਹੈ, ਤੇ ਜੀਵ ਜਿਹੜਾ ਹੈ ਇਹ ਵੀ ਤੁੰਗ ਪਦ ਦਾ ਲੱਖ ਅਰਥ ਰੂਪ ਹੈ, ਤਤਪਦ ਦਾ ਲੱਖ ਅਰਥ ਦਾ ਜਿਹੜਾ ਕਥਨ ਕਰਨਾ ਹੈ। ਇਹ ਜਿਹੜੇ ਸਾਧ ਸੰਗਤ ਜੀ ਇਸ ਪ੍ਰਕਾਰ ਦੇ ਵਾਕ ਹਨ, ਤਟਸਥੀ ਜਿਹੜੇ ਬਚਨ ਹਨ, ਤਟਸਥ ਸਰੂਪ ਨੂੰ ਕਥਨ ਕਰਨ ਵਾਲੇ ਕਰਤਾ ਆਦਿਕ, ਇਹ ਤਾਂ ਟਮਕਾ ਵੱਜਦੀਆਂ ਹਨ। ਸਰੂਪ ਦੇ ਤਾਈਂ ਕਥਨ ਕਰਨ ਵਾਲੇ ਜਿਹੜੇ ਕਦੇ ਹੋਣ ਵਾਕ ਕਦੇ ਨਾ ਹੋਣ, ਉਹ ਤਟਸਥੀ ਵਾਕ ਹੁੰਦੇ ਹਨ। ਤੇ ਜਿਹੜੇ ਸਰੂਪ ਦੀ ਸਿਖਿਆਤਾ ਵਾਲੇ ਮਹਾਵਾਕ ਹੁੰਦੇ ਹੈ, ਮਹਾਵਾਕ ਰੂਪੀ ਭੇਰੀਆਂ ਵੱਜਦੀਆਂ ਹਨ। ਅਤੇ ਇਸ ਪ੍ਰਕਾਰ ਤੇ ਟਮਕਾਂ ਦੀ ਨਿਆਈ ਜਿਹੜੇ ਅਵਾਂਤਰ ਵਾਕ ਹਨ, ਉਹ ਟਮਕਾਂ ਵੱਜਦੀਆਂ ਨੇ, ਛੋਟੀਆਂ ਭੇਰੀਆਂ ਵੱਜਦੀਆਂ, ਮਹਾਵਾਕ ਨੂੰ ਵੱਡੀਆਂ ਭੇਰੀਆਂ ਵੱਜਦੀਆਂ ਹਨ। ਜੀਵ ਤੇ ਈਸ਼ਵਰ ਦੇ ਸਰੂਪ ਨੂੰ ਭਿੰਨ ਭਿੰਨ ਕਹਿਣ ਵਾਲੀਆਂ ਟਮਕਾਂ ਹਨ। ਤਤਪਦ ਦਾ ਜਿਹੜਾ ਕਥਨ ਕਰਨਾ ਹੈ, ਤੁੰਗ ਪਦ ਦਾ ਕਥਨ ਕਰਨਾ ਹੈ, ਅਤੇ ਜਿਹੜਾ ਦੋਹਾਂ ਦੀ ਏਕਤਾ ਕਥਨ ਕਰਨੀ ਹੈ, ਇਹ ਭੇਰੀਆਂ ਦੇ ਬਾਜੇ ਮਹਾਵਾਕ ਹਨ।
ਮੱਲ ਲੱਥੇ ਲੈਂਦੇ ਫੇਰੀਆ,
ਇਸ ਪ੍ਰਕਾਰ ਮੱਲ ਲੱਥੇ ਲੈਂਦੇ ਫੇਰੀਆਂ, ਪਹਿਲਵਾਨ ਉੱਤਰ ਖੜੋਂਦੇ ਐ, ਬਸਤਰ ਲਾਹ ਲੈਂਦੇ ਐ ਤੇ ਵਿੱਚ ਕੁਸ਼ਤੀ ਕਰਨ ਵਾਸਤੇ ਅਖਾੜੇ ਦੇ ਵਿੱਚ ਫੇਰੀਆਂ ਪਾਉਣ ਲੱਗ ਜਾਂਦੇ ਹਨ।
ਨਿਹਤੇ ਪੰਜ ਜੁਆਨ ਮੈਂ,
ਇਸੇ ਪ੍ਰਕਾਰ ਪਹਿਲਵਾਨ ਜਿਹੜੇ ਗੁਰਮੁਖ ਹਨਗੇ, ਉਹ ਲੈ ਪਏ ਆ, ਦੁਨੀਆ 'ਚ ਉਤਰੇ ਆਏ ਆ ਜਨਮ ਧਾਰ ਕੇ, ਲੈਂਦੇ ਫੇਰੀਆਂ, ਸੰਸਾਰ ਵੱਲੋਂ ਮਨ ਨੂੰ ਫੇਰਦੇ ਐ, ਇਹ ਫੇਰੀਆਂ ਲੈਂਦੇ ਐ, ਸਤਸੰਗ ਦੁਆਰਾ ਵਾਹਿਗੁਰੂ ਵੱਲ ਚਿੱਤ ਨੂੰ ਜੋੜਦੇ ਐ, ਇਹ ਸੰਸਾਰ ਵੱਲੋਂ ਫੇਰੀ ਲੈਂਦੇ ਹਨ।
ਨਿਹਤੇ ਪੰਜ ਜੁਆਨ ਮੈਂ।
ਇਉਂ ਗੁਰੂ ਸਾਹਿਬ ਜੀ ਨੇ ਸਾਡੀ ਕੁਸ਼ਤੀ ਪੰਜਾਂ ਨਾਲ ਇਕੱਠੀ ਕਰਾਈ ਹੈ। ਪੰਜਾਂ ਦੇ ਨਾਲ ਇਕੱਲੇ ਤੁਸੀਂ ਪਹਿਲਵਾਨ ਬਣ ਕੇ ਲੜੋ। ਅਸੀਂ ਮਹਾਰਾਜ ਕਹਿੰਦੇ ਆ ਨੇਤੇ ਨਰੜ ਲਏ ਐ, ਬੰਨ ਲਏ ਹਨ ਪੰਜੇ ਜਵਾਨ। ਜਿਸ ਪ੍ਰਕਾਰ ਸਾਧ ਸੰਗਤ ਜੀ ਜਿਹੜਾ ਬਲਦ ਅੱਗੇ ਨੂੰ ਵਾਧਾ ਹੋਵੇ, ਉਹ ਦੂਸਰੇ ਬਲਦ ਦੇ ਤਾਈਂ ਅੱਗੇ ਨਾ ਵਧਣ ਦਿੰਦਾ ਹੋਵੇ ਕਮਜ਼ੋਰ ਨੂੰ, ਉਹਨੂੰ ਫੇਰ ਜੂਲੇ ਦੇ ਨਾਲ ਨਰੜ ਲਈਦਾ। ਉਹ ਨਰੜਨ ਦਾ ਨਾਂ ਨਿਰਣਾ ਹੈ। ਇਸੇ ਪ੍ਰਕਾਰ ਅਸੀਂ ਬੰਨ ਲਏ ਹੈ ਪੰਜੇ ਜਵਾਨ ਸਮਦਮ ਸਾਧਨ ਰੂਪੀ ਰੱਸੇ ਨਾਲ।
ਗੁਰ ਥਾਪੀ ਦਿੱਤੀ ਕੰਡ ਜੀਓ,
ਸਤਿਗੁਰੂ ਸਾਹਿਬ ਜੀ ਨੇ ਜਦੋਂ ਪੰਜਾਂ ਨੂੰ ਹੀ ਢਾਹ ਲਿਆ ਅਸੀਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ, ਸਾਡੀ ਬੁੱਧੀ ਰੂਪੀ ਕੰਡ ਦੇ ਉੱਤੇ ਸਤਿਗੁਰਾਂ ਨੂੰ ਭਗਤੀ ਰੂਪੀ ਥਾਪੜਾ, ਗੁਰ ਕਾ ਗੱਦੀ ਰੂਪ ਥਾਪੀ ਦੇਤੀ ਕਿ ਤੁਸੀਂ ਸਾਡਾ ਸਰੂਪ ਹੋਣੋ।
ਸਭ ਇਕੱਠੇ ਹੋਏ ਆਇਆ।
ਸਾਰੇ ਲੋਕ ਇਕੱਠੇ ਛਿੰਝ ਵਿੱਚ ਆਏ ਸਨ, ਸੰਸਾਰ ਵਿੱਚ ਸਾਰੇ ਇਕੱਤਰ ਹੋ ਕੇ ਆਏ ਹਨ।
ਘਰ ਜਾਸਨ ਵਾਟ ਵਟਾਇਆ।
ਜਿਹੜੇ ਸਾਧ ਸੰਗਤ ਜੀ ਉਸ ਵੇਲੇ ਢਹਿ ਜਾਂਦੇ ਆ, ਉਹ ਮੂੰਹ ਲੈ ਕੇ ਨਹੀਂ ਜਾਂਦੇ ਮੇਲੇ ਵਿੱਚ ਦੀ, ਫਿਰ ਉਹ ਘਰ ਨੂੰ ਜਾਂਦੇ ਆ, ਰਾਹ ਵਟਾ ਕੇ ਹੋਰ ਪਾਸੇ ਦੀ ਜਾਂਦੇ, ਸ਼ਰਮਿੰਦਗੀ ਦਿੰਦੇ ਲੋਕ ਵੀ ਢਹਿ ਗਿਆ ਤੋਂ। ਇਸੇ ਪ੍ਰਕਾਰ ਸਾਧ ਸੰਗਤ ਜੀ ਜਿਹੜੇ ਇੱਥੇ ਕਾਮ ਕ੍ਰੋਧ ਤੋਂ ਹਾਰ ਕੇ ਜਾਂਦੇ ਹੈ, ਉਹਨਾਂ ਨੂੰ ਵਾਟ ਵਟਾ ਲਈ, ਉਹ ਜੰਮਣ ਮਰਨ ਦੀਆਂ ਵਾਟਾਂ 'ਚ ਪਏ ਫਿਰਦੇ ਆ ਇਕੱਲੇ ਹੀ ਜੂਨਾਂ 'ਚ। ਤੇ ਜਿਹੜੇ ਗੁਰਮੁਖ ਜਿੱਤ ਗਏ ਹੈ, ਉਹ ਸਰੂਪ ਰੂਪੀ ਘਰ 'ਚ ਸਾਰੀਆਂ ਸੰਗਤਾਂ ਦੇ ਸਾਰਿਆਂ ਗੁਣਾਂ ਦੇ ਸਹਿਤ ਇਕੱਠੇ ਹੋ ਕੇ ਸਰੂਪ ਰੂਪੀ ਘਰ 'ਚ ਪਹੁੰਚ ਜਾਂਦੇ ਹਨ। ਉਹਨਾਂ ਨੇ ਵਾਟ ਗੁਰਮੁਖਾਂ ਵਾਲੀ ਵਟਾ ਲਈ ਹੈ, ਉਹ ਤਾਂ ਜੂਨਾਂ ਰੂਪੀ ਘਰ 'ਚ ਜਾਂਦੇ ਹੈ। ਗੁਰਮੁਖਾਂ ਨੇ ਜੰਮਣ ਮਰਨ ਦੀ ਵਾਟ ਨੂੰ ਵਟਾ ਲਿਆ, ਸਰੂਪ ਰੂਪੀ ਘਰ 'ਚ ਪਹੁੰਚ ਜਾਂਦੇ ਹਨ।
ਗੁਰਮੁਖ ਲਾਹਾ ਲੈ ਗਏ,
ਅਗਲੀ ਪੌੜੀ ਤੁਕ ਵਿੱਚ ਕਹਿੰਦੇ ਨੇ ਜਿਹੜੇ ਗੁਰਮੁਖ ਆ ਉਹ ਤਾਂ ਆਤਮ ਆਨੰਦ ਦਾ ਲਾਭ ਲੈ ਕੇ ਇਸ ਸੰਸਾਰ ਤੋਂ ਗਏ ਆ।
ਮਨਮੁਖ ਚੱਲੇ ਮੂਲ ਗਵਾਏ ਜੀਓ।
ਜਿਹੜੇ ਮਨਮੁਖ ਲੋਕ ਆ, ਮੂਲ ਆਪਦੇ ਸਾਹ ਮਿਲੇ ਸੀ, ਮਨੁੱਖਾ ਜਨਮ ਮਿਲਿਆ ਸੀ, ਇਹ ਪੂੰਜੀ ਮਿਲੀ ਸੀ ਮੁੱਢ ਸਾਨੂੰ, ਇਸ ਨੂੰ ਮੁੱਢ ਨੂੰ ਜਨਮ ਤੋਂ ਲਾ ਕੇ ਭੁੱਲ ਗਏ ਪਰਮੇਸ਼ਰ ਨੂੰ। ਆਪਦੇ ਮੂਲ ਸਾਧ ਸੰਗਤ ਜੀ ਪੁੰਨਾਂ ਰੂਪੀ ਮੁੱਢ ਨੂੰ, ਮੂਲ ਨੂੰ, ਪੂੰਜੀ ਨੂੰ ਗਵਾ ਕੇ ਚੱਲੇ ਹਨ।
ਤੂੰ ਵਰਨਾ
ਉਹਨਾਂ ਨੂੰ ਨਾਸ ਕਰ ਚੱਲੇ ਵਿਕਾਰਾਂ 'ਚ ਲਾ ਕੇ, ਇਹ ਮੂਲ ਗਵਾ ਚੱਲੇ ਆਪਣਾ। ਜਿਹਦੇ ਕੋਲੇ ਮੂਲ ਨਹੀਂ ਉਹਨੂੰ ਸੌਦਾ ਕੀ ਖਰੀਦਣਾ ਹੈ।
ਚਿਹਨਾ ਬਾਹਰਾ।
ਹੇ ਪਰਮੇਸ਼ਰ, ਤੇਰਾ ਵਰਨ ਕੋਈ ਨਾ ਖੱਤਰੀ ਹੈ, ਨਾ ਬਾਹਮਣ ਹੈ, ਨਾ ਸੂਦ ਹੈ, ਨਾ ਬੈਸ ਹੈ, ਨਾ ਕੰਠੀ ਮਾਲਾ ਰੁਦਰਾਖੀ ਆਦਿਕ ਤੇਰਾ ਕੋਈ ਚਿੰਨ੍ਹ ਹੈ। ਚੱਕਰ ਚਿਹਨ ਔਰ ਵਰਨ ਜਾਤ ਔਰ ਪਾਤ ਨਹਿਨ ਜੈ, ਇਹਨਾਂ ਤੋਂ ਰਹਿਤ ਹੈ ਤੂੰ ਹੇ ਪਰਮੇਸ਼ਰ।
ਹਰ ਦਿਸਹਿ ਹਾਜ਼ਰ ਜਾਹਰਾ।
ਹੇ ਹਰੀ ਅਕਾਲ ਪੁਰਖ, ਤੂੰ ਸਾਰਿਆਂ 'ਚ ਦਿਸ ਰਿਹਾ ਹੈ, ਸਾਰਿਆਂ ਦਾ ਪ੍ਰਕਾਸ਼ ਦਾ ਰੂਪ ਹੈ, ਹਾਜ਼ਰ ਹੈ ਗੁਰਮੁਖਾਂ ਨੂੰ ਤੇ ਜ਼ਾਹਰ ਪ੍ਰਤੱਖ ਬ੍ਰਹਮ ਗਿਆਨੀਆਂ ਨੂੰ ਸੱਚੇ ਪਾਤਸ਼ਾਹ ਹਰ ਵਕਤ
ਸੁਣ
ਸਾਰਿਆਂ ਨੂੰ ਆਤਮਾ ਰੂਪ ਵੇਖਦੇ ਹਨ ਉਹ।
ਸੁਣ ਸੁਣ ਤੁਝੈ ਧਿਆਏ ਦੇ,
ਜਿਹੜੇ ਸਤਿਗੁਰਾਂ ਦੁਆਰਾ ਸਰਧਾ ਤੇ ਭਰੋਸੇ ਰੂਪੀ ਕੰਨਾਂ ਦੁਆਰਾ ਸਤ ਸ਼ਾਸਤਰਾਂ ਦੁਆਰਾ ਸਰਵਣ ਕਰਦੇ ਹੈ, ਫੇਰ ਮੰਨਣ ਕਰਦੇ ਹੈ, ਫੇਰ ਆਪ ਨੂੰ ਇੱਕ ਚਿੱਤ ਹੋ ਕੇ ਧਿਆਉਂਦੇ ਹਨ।
ਤੇਰੇ ਭਗਤ ਰਤੇ ਗੁਣ ਤਾਸ ਜੀਉ।
ਉਹ ਮਹਾਰਾਜ ਤੇਰੇ ਭਗਤ ਹੈ, ਹੇ ਗੁਣਾਂ ਦੇ ਪਾਤਰ ਪਰਮੇਸ਼ਰ ਖਜ਼ਾਨਾ ਰੂਪ ਤੇਰੇ ਵਿੱਚ ਰੰਗੇ ਹੋਏ ਹਨ ਜੀ।
ਮੈਂ ਜੁਗ ਜੁਗ ਦਈਐ ਸੇਵੜੀ,
ਲਓ ਸਾਧ ਸੰਗਤ ਜੀ, ਸਾਡੇ ਅੰਦਰ ਇੰਨਾ ਚਾਅ ਹੈ, ਗੁਰੂ ਸਾਹਿਬ ਜੀ ਕਹਿੰਦੇ ਹਨ ਅਸੀਂ ਇਉਂ ਚਾਹੁੰਦੇ ਹਾਂ ਕਿ ਮਹਾਰਾਜ ਦੇ ਸੇਵਕ ਹੀ ਬਣੇ ਰਹੀਏ, ਜੁਗਾਂ ਜੁਗਾਂ 'ਚ ਦਈ ਪਰਮੇਸ਼ਰ ਦੀ ਸੇਵਾ ਹੀ ਕਰਦੇ ਰਹੀਏ, ਸੇਵੜੀ ਸੇਵਕ ਬਣ ਕੇ ਸੇਵਾ ਭਾਵ ਵਾਲੇ ਬਣੇ ਰਹੀਏ। ਫਿਰ ਮਹਾਰਾਜ ਇਹੋ ਹੀ ਫਲ ਹੋਇਆ, ਜੁਗਾਂ ਜੁਗਾਂ ਜਨਮ ਦੇ ਹੀ ਰਹੋਗੇ। ਮਹਾਰਾਜ ਕਹਿੰਦੇ ਨਹੀਂ, ਜੁਗਾਂ ਜੁਗਾਂ 'ਚ ਆਉਣ ਦਾ ਮਤਲਬ ਨਹੀਂ, ਇਹ ਭਗਤ ਹੇਤ ਹੈ, ਭਗਤੀ ਦੇ ਹਿੱਤ ਵਾਸਤੇ ਬਚਨ ਕਹਿ ਰਹੇ ਹਾਂ। ਫਿਰ ਮਹਾਰਾਜ ਉਂਝ ਕੀ ਕਾਰਨ ਦੱਸੋ?
ਗੁਰ ਕੱਟੀ ਮਿਹਡੀ ਜੇਵੜੀ।
ਮਹਾਰਾਜ ਕਹਿੰਦੇ ਗੁਰੂ ਸਾਹਿਬ ਤਾਂ ਸਾਡੀ ਭਾਈ ਜੰਮਣ ਮਰਨ ਦੀ ਵਾਸ਼ਨਾ ਰੂਪੀ ਜੇਵੜੀ ਰੱਸੀ ਇੱਕੇ ਵਾਰੀ ਵੱਢ ਦਿੱਤੀ ਆ, ਕੱਟ ਦਿੱਤੀ ਆ ਵਿਚਾਰ ਰੂਪੀ ਤਲਵਾਰ ਨਾਲ। ਜੰਮਣ ਮਰਨ ਚ ਤਾਂ ਨਹੀਂ ਆਉਣਾ ਅਸੀਂ ਫੇਰ।
ਹਉ ਬਾਹੜ ਛਿੰਝ ਨਾ ਨਚਊ।
ਅਸੀਂ ਭਾਈ ਮੁੜ ਕੇ ਸੰਸਾਰ ਦਾ ਜਿਹੜਾ ਜੰਮਣ ਮਰਨ ਰੂਪੀ ਛਿੰਝ, ਇਹ ਕੁਸ਼ਤੀ ਹੋਰੀ ਪਹਿਲਵਾਨਾਂ ਦੀ, ਇਹਦੇ 'ਚ ਨਹੀਂ ਨੱਚਾਂਗੇ, ਇਹਨਾਂ 'ਚ ਨਹੀਂ ਵਿਚਰਾਂਗੇ, ਜੂਨਾਂ 'ਚ ਨਹੀਂ ਨੱਚਣਾ ਪਵੇਗਾ।
ਨਾਨਕ ਅਵਸਰ ਲੱਧਾ ਭਾਲ ਜੀਉ।
ਇਹ ਸਮਾਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਗੁਰੂ ਅਰਜਨ ਸਾਹਿਬ ਜੀ ਭਾਲ ਕੇ ਲੱਭ ਲਿਆ ਸਾਨੂੰ, ਮੁੜ ਕੇ ਅਸੀਂ ਜਪਿਓ ਜਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ, ਮੁੜ ਕੇ ਜੂਨਾਂ 'ਚ ਨਹੀਂ ਆਵਾਂਗੇ। ਇਹ ਸਮਾਂ ਲੱਭ ਲਿਆ ਹੈ। ਜੋ ਇਸ ਤਰ੍ਹਾਂ ਦੇ ਗੁਰਮੁਖ ਪਹਿਲਵਾਨ ਬਣ ਕੇ ਕੁਸ਼ਤੀਆਂ ਮਾਰਨਗੇ, ਵਿਕਾਰਾਂ ਨੂੰ ਜਿੱਤਣਗੇ, ਉਹ ਵੀ ਮੁੜ ਕੇ ਜੂਨਾਂ 'ਚ ਨਹੀਂ ਆਉਣਗੇ। ਫਿਰ ਉਹ ਜੱਗ ਦੇ ਜੰਮਣ ਮਰਨ ਰੂਪੀ ਛਿੰਝ 'ਚ ਨਹੀਂ ਆਉਣਗੇ, ਨੱਚਣਗੇ ਨਹੀਂ। ਇਹ ਅਵਸਰ ਸੋਹਣਾ ਮਨੁੱਖਾ ਜਨਮ ਦਾ, ਜਿਨ੍ਹਾਂ ਨੂੰ ਭਾਲ ਕੇ ਗੁਰੂ ਸਾਹਿਬ ਦੁਆਰਾ ਵਾਹਿਗੁਰੂ ਨੂੰ ਲੱਭ ਲਿਆ, ਉਹ ਜੰਮਣ ਮਰਨੋਂ ਬਾਹਰੇ ਹਨ, ਸਦਾ ਅਵਿਨਾਸ਼ੀ ਸਰੂਪ ਹਨ। ਇਹਨਾਂ ਛਿੰਝ ਦਾ ਸ਼ਬਦ ਗੁਰੂ ਸਾਹਿਬ ਜੀ ਨੇ ਇਹ ਪਵਿੱਤਰ ਉਚਾਰਨ ਕੀਤਾ ਹੈ, ਇੱਥੇ ਭੋਗ ਪਾਇਆ। ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਾਭੇ ਸਾਹਿਬ 'ਚ ਇੱਥੋਂ ਤੱਕ ਕਥਾ ਮਹਾਰਾਜ ਦੀ ਹੋਈ ਹੈ। ਹਜੂਰ ਸਾਹਿਬ ਤੋਂ ਆ ਕੇ ਪੰਜੋਖਰੇ ਸਾਹਿਬ ਕੁਝ ਹੋਈ ਸੀ, ਫਿਰ ਇੱਥੇ ਨਾਭੇ ਸਾਹਿਬ ਇੱਥੋਂ ਤੱਕ ਇਹ ਕਥਾ ਮਹਾਰਾਜ ਸਾਹਿਬ ਦੀ ਹਜੂਰ ਸਾਹਿਬ ਜੋ ਆਰੰਭ ਕੀਤੀ ਸੀ, ਉੱਥੇ ਜਪਜੀ ਸਾਹਿਬ ਤੇ ਰਹਿਰਾਸ ਸਾਹਿਬ ਤੇ ਕੀਰਤਨ ਸਾਹਿਬ ਤਿੰਨ ਸ਼ਬਦ ਹੋਏ ਸਨ। ਪੰਜੋਖਰੇ ਸਾਹਿਬ ਤੋਂ ਆ ਕੇ ਫਿਰ ਇੱਥੇ ਆ ਕੇ ਜਿੰਨਾ ਚਿਰ ਹੋਈ ਹੈ, ਇਹ ਇੱਥੇ ਨਾਭੇ ਸਾਹਿਬ ਹੋਈ ਹੈ। ਅੱਜ ਹੁਣ ਨਾਭੇ ਸਾਹਿਬ ਤੋਂ ਸੰਗਤ ਨੇ 2 ਹਾੜ ਨੂੰ ਅੱਜ ਸੰਗਤਾਂ ਨੇ ਇੱਥੋਂ ਚਾਲੇ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਜੁਗ ਜੁਗ ਦਈਐ ਸੇਵੜੀ, ਗੁਰ ਕੱਟੀ ਮੇਹੜੀ ਜੇਵੜੀ।
ਕਈਆ ਸੇਵੜੀ ਗੁਰ ਕੱਟੀ ਮਹਿੰਦੀ ਜੇਵੜੀ, ਹਾਂ ਬਾਹੜ ਛਿੰਝ ਨਾ ਨਚੂੰ, ਨਾਨਕ ਔਸਰ ਲੱਦਾ ਭਾਲ ਜੀਉ।
ਹਉ ਬਾਹੁੜ ਛਿੰਝ ਨਾ ਨਚੂ, ਨਾਨਕ ਅਵਸਰ ਲੱਧਾ ਭਾਲ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।